ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ Why Guru, could Guru, Why Guru, could Guru, Why Guru, could Guru, Why Guru, could Guru, Why Guru, could Guru. ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਬਣਾਇ ਕਿੱਤੋਂ ਦੇਣਾ ਤੰਤਰ ਚੋਂ ਬੈਂਸਿੰਗੀ ਦੇ ਜਨਮ ਦਿਹਾੜੇ ਤੇ ਅੱਜ ਮੱਖਣ ਦੇ ਚੀਲੋਂ ਇਥੇ ਬੜਾ ਖੁੱਲਾ ਲੰਗਰ ਜਿਹੜਾ ਉਹ ਲਾਇਆ ਗਿਆ ਸੋ ਸਾਰੀਆਂ ਸੰਗਤਾਂ ਨੂੰ ਮਬਾਰਕਬਾ ਦਿੰਦਾ છੇ ਪਰਿਵਾਰ ਜਿਹੜਾ ਮੇਰਾ ਪ੍ਰਣਾਇਨ ਨਾਲ ਲਿਖਿਆ ਸੋ ਬੜਾ ਚੰਗਾ ਪਰਿਵਾਰ ਆ ਕੋਈ ਵੀ ਧਰਮ ਕੋਈ ਸੱਚਾ ਹੁੰਦਾ ਇਹ ਬੜੀ ਸ਼ਰਧਾ ਦੇ ਕੁਛੇ ਨਾਲ ਇੱਥੇ ਬਣਾਉਂਦੇ ਜੇ ਹਮੇਸ਼ਾ ਲੰਗਰ ਲਾਉਂਦੇ ਨੇ ਸੋ ਅੱਜ ਮੈਂ ਵੀ ਹਾਜ਼ਰ ਹੋਇਆ ਛੇ ਪ੍ਰਮਾਤਵਾ ਕਰੇ ਇਹ ਸੇਵਾ ਕਰਦੇ ਨੇ ਸੋ ਸਾਡੀ ਅਰਦਾਸ ਆ ਸੋ ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਸ਼ੁਭ ਦਿਹਾੜੇ ਤੇ ਸੋ ਸਾਰੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਤੇ ਕੁਝ ਕੁ ਗੱਲ ਦੇਖੋ ਮੈਂ ਤੇ ਮੁਬਾਰਕਬਾਦ ਮੈਂ ਕੱਲ ਅਸੀਂ ਛੇ ਫੰਕਸ਼ਨ ਜਿਹੜੇ ਨੇ ਗੁਰਦੁਆਰਾ ਸਾਹਿਬ ਤੁ ਜਾ ਕੇ ਅਸੀਂ ਕੀਤੇ ਤੇ ਜਗ੍ਹਾ ਦਾ ਗਿਆ ਲੋਕਾਂ ਦੀ ਬੜੀ ਖੇਤਰ ਭਾਵਨਾ ਸਾਡੇ ਗੁਰੂਆਂ ਪ੍ਰਤੀ ਸਾਡੇ ਗੁਰੂਆਂ ਦੀ ਇਹ ਦੀ ਗਲੋਬਲ ਦੇ ਖਾਸ ਕਰਕੇ ਜੋ ਯਤਨ ਕੀਤੇ ਜੇ ਅਧਿਕ ਕੁਰਬਾਨੀਆਂ ਵੇਖੀਆਂ ਸਭ ਤੋਂ ਜਿਆਦਾ ਕੁਰਬਾਨੀਆਂ ਸਾਡੇ ਬੰਗਾਲੀਆਂ ਨੇ ਖਾਸ ਕਰਕੇ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਉਹਨਾਂ ਦਾ ਬਲਦਾਨ ਵੇਖੋ ਉਹਨਾਂ ਦੀ ਕੁਰਬਾਨੀ ਵੇਖੋ ਓਮ ਦੀ ਖਾਤਰ ਜੈਸਵੜੇ ਔਰੰਗਜ਼ੇ ਵੱਲੋਂ ਮੁਗਲਾਂ ਵੱਲੋਂ ਇਹਨਾਂ ਹਤਿਆਚਾਰ ਕੀਤਾ ਜਾ ਰਿਹਾ ਸੀਗਾ ਇਸ ਬੀਰੀ ਪਟਾਣੂ ਓਥਲੇ ਜਬਰੀ ਮੁਸਲਮਾਨ ਬਣਾਇਆ ਜਾਂਦਾ ਜਾ ਰਿਹਾ ਆਪਣੇ ਓਥੇ ਉਹਨਾਂ ਨੇ ਦਿੱਲੀ ਜਾ ਕੇ ਆਪਣਾ ਸੀਸ ਦਿੱਤਾ ਸੋ ਬੜੀ ਵੱਡੀ ਕਿਰਬਾਦੀ ਸੀ ਗੁਰੂ ਗੋਬਿੰਦ ਸਿੰਘ ਜੀ ਛੋਟੀ ਉਮਰ ਦੇ ਸੀ ਉਹਨਾਂ ਸਮਝ ਨਾ ਉਹ ਬਦ ਦਾਨੀ ਇਸੇ ਲਈ ਕਿਹਾ ਜਾਂਦਾ ਕਿ ਬਸ ਸਾਰਾ ਪਰਵਾਹ ਹੀ ਬਾਤ ਦਾ ਸੋ ਬੈ ਸਭ ਨੇ ਸਾਨੂੰ ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਜੋਨਰ ਸਾਡੇ ਨੂੰ ਜੀਆ ਸੋ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਾਰਾ ਹਿੰਦੁਸਤਾਨ ਨਹੀਂ ਸਾਰਾ ਵਰਦੀ ਉਹਨਾਂ ਦੀ ਕੁਰਬਾਨੀ ਨੂੰ ਭੁੱਲਿਆ ਨਹੀਂ ਉਹਨਾਂ ਦੀ ਯਾਦ ਚ ਹਮੇਸ਼ਾ ਲੰਗਰ ਵੀ ਲੱਗਦੇ ਨੇ ਲੋਕ ਪੂਰੀ ਰਾਤ ਰੰਗੀਆਂ ਸੇਵਾ ਜੀਆਂ ਕਰਦੇ ਨੇ ਸੋ ਸਾਨੂੰ ਆਪਣੇ ਗੁਰੂਆਂ ਦੇ ਇਤਰਾ ਹੀ ਫਖਮ ਲਾਉਣੇ ਚਾਹੀਦੇ ਸਾਰੇ ਨੂੰ ਆਪਸ ਵਿੱਚ ਭਾਈਚਾਰੇ ਪ੍ਰੇਮ ਨਾਲ ਰਲ ਕੇ ਲੱਖ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਸਤਨੂ ਸਾਹਿਬ ਦਾ ਮੈਂ ਬਹੁਤ ਧੰਵਾਦ ਕਰਦਾ ਵਾਂ ਕਿ ਮਹਾਰਾਜ ਤਨਤਨ ਸਿੰਘ ਕੋਵਿੰਦ ਸਿੰਘ ਜੀ ਮਹਾਰਾਜ ਲੰਗਰ ਦੇ ਦਿਨ ਜਿਹੜੇ ਮਹਾਰਾਜ ਸਤਨੂ ਸਾਹਿਬ ਆਏ ਨੇ ਮੰਨ ਲਓ ਖਾਲੂ ਬਹੁਤ ਸਾਡੀ ਸਾਡਾ ਮਾਣ ਵਧਿਆ ਬਾਕੀ ਲੰਗਰ ਹਰ ਸਾਲ ਇੱਥੇ ਚੱਲਦਾ ਵਾ ਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਜੱਗੇ ਜੀ ਇਸੇ ਤਰ੍ਹਾਂ ਹੀ ਹਰ ਵੇਲੇ ਸਰਬੱਤ ਦੇ ਭਲੇ ਨਾਲ ਇਹ ਚੱਲਦਾ ਰਹੇ ਦੇ ਆਨਗਵਾਂ ਦੇ ਸੰਜੋਗ ਨਾਲ ਸਾਧ ਸੰਗਤ ਦੀ ਸੰਗਤ ਦੇ ਸੰਜੋਗ ਨਾਲ ਹਰ ਵਾਰੀ ਅੱਗੇ ਵੀ ਚੱਲਿਆ ਤੇ ਅਗਾ ਵਿੱਚ ਚੱਲਦਾ ਰਹੇ ਬਸ ਇਤਨੇ ਮੈਂ ਕਹਿਣਾ ਚਾਹੁੰਦਾ ਬਾਕੀ ਖੁਲਨ ਸਾਹਿਬ ਨੇ ਮੈਂ ਬਹੁਤ ਬਹੁਤ ਕੰਨਵਾਦੀਆਂ ਇਹਨਾਂ ਨੇ ਆਗੇ ਤੇ ਮੁੰਡਿਆਂ ਦੀ ਨਵੀਂ ਪੀੜੀ ਨੂੰ ਕੀ ਮੈਸੇਜ ਦਿੰਦੇ ਹਾਂਜੀ ਨੌਜਵਾਨ ਪੀੜੀ ਨੂੰ ਕੀ ਮੈਸੇਜ ਦਿੰਦੇ ਨੌਜਵਾਨ ਪੀੜੀ ਨੂੰ ਮੈਂ ਇਹੋ ਕਹਾਂਗਾ ਵੀ ਬਾਣੀ ਨਾਲ ਜੁੜੋ ਬਾਣੀ ਨਾਲ ਜੁੜ ਕੇ ਤੇ ਨਸ਼ਿਆਂ ਨੂੰ ਤਿਆਗੋ ਤੇ ਆਪਣੇ ਕਾਰੋਬਾਰਾਂ ਵਿੱਚ ਮਤਲਬ ਕਿ ਧਿਆਨ ਜਵੋ ਜੇ ਬਾਹਰ ਜਿਹੜੇ ਲੜ ਲੱਗੋ ਤੇ ਇਹੋ ਜਿਹੇ ਦਿਨ ਨੇ ਆ ਗੁਰੂ ਘਰ ਕਿਤਾ ਕੋਈ ਵੀ ਗੁਰਗੁਰ ਪਹਾਣਾ ਵਾ ਉਹਨੂੰ ਵੱਧ ਜੜਕੇ